ਨਾਮ ਨਹੀਂ ਜਪੇਗਾ ਉਹ ਦਿਨ ਰਾਤ ਕਾਮ ਕ੍ਰੋਧ ਦੀ ਸ਼ਰਾਬ ਵਿੱਚ ਗਰਕ ਹੋ ਕੇ ਪਸ਼ੂ ਹੋ ਜਾਏਗਾ। ਪਸ਼ੂਆਂ ਵਰਗੀ ਜ਼ਿੰਦਗੀ ਹੋ ਗਈ ਹੈ ਬਥੇਰਿਆਂ ਦੀ, ਪਰਿਵਾਰ ਟੁੱਟਦੇ ਜਾ ਰਹੇ ਨੇ, ਹਾਲਾਤ ਬਿਖਰਦੇ ਜਾ ਰਹੇ ਨੇ ਸਾਰੀ ਦੁਨੀਆ ਤੇ। ਔਰ ਜਦ ਇਸ ਨਸ਼ੇ ਨੇ ਵੀ ਥੋੜਾ ਜਿਹਾ ਹੋਸ਼ ਰੱਖਿਆ ਤਾਂ ਫਿਰ ਸ਼ਰਾਬ ਹੈ, ਅਫੀਮ ਹੈ, ਪਤਾ ਨਹੀਂ ਕਿਤਨੇ ਤਰ੍ਹਾਂ ਦੇ ਡਰੱਗਸ ਬਾਜ਼ਾਰ ਵਿੱਚ ਆ ਗਏ ਨੇ, ਮਨੁੱਖ ਲੈਂਦੇ ਨੇ, ਛੋਟੇ ਛੋਟੇ ਬੱਚੇ ਲੈਣ ਲੱਗ ਪਏ ਨੇ। ਪੰਜਾਬ ਦੇ ਤੇ ਬਿਮਾਰੀ ਬਹੁਤ ਫੈਲ ਗਈ, ਹੈਰਾਨਗੀ ਹੁੰਦੀ ਐਸਾ ਕਿਉਂ ਹੋ ਰਿਹਾ ਹੈ? ਇੱਕ ਦਫਾ ਕਹਿ ਕੇ ਮੈਂ ਹੁਣ ਸਮਾਪਤੀ ਕਰਾਂ। ਮਨੁੱਖ ਮਨ ਤੋਂ ਸ਼ਬਦ ਬਣਿਆ ਹੈ, ਮਨ ਵਿੱਚ ਭਵਿੱਖ ਦੀਆਂ ਚਿੰਤਾਵਾਂ ਨੇ, ਫਿਕਰਾਂ ਨੇ, ਪਿਛਲੇ ਜਨਮਾਂ ਦੇ ਸੰਸਕਾਰ ਨੇ, ਯਾਦਾਂ ਨੇ, ਤਰ੍ਹਾਂ ਤਰ੍ਹਾਂ ਦੀਆਂ ਪਰਿਵਾਰਕ, ਸਮਾਜਿਕ, ਆਰਥਿਕ ਔਕੜਾਂ ਨੇ, ਪਰੇਸ਼ਾਨੀਆਂ ਨੇ, ਰਾਜਨੀਤਿਕ, ਧਾਰਮਿਕ ਜ਼ਿੰਮੇਵਾਰੀਆਂ ਨੇ। ਮਨ ਦੇ ਤਲ ਤੇ ਜੀਵਣਾ ਬੜਾ ਔਖਾ ਹੈ। ਮਨੁੱਖ ਦੁਖੀ ਹੈ, ਜਾਂ ਤੇ ਪਸ਼ੂ ਬਣੇ ਜਾਂ ਪਰਮਾਤਮਾ ਬਣੇ, ਦੋ ਮੌਕੇ ਮਨੁੱਖ ਦੇ ਕੋਲ ਹੈ। ਪਸ਼ੂ ਹੋਣਾ ਜ਼ਰਾ ਸੌਖਾ ਹੈ, ਥੱਲੇ ਜਾਣਾ, ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ। ਸੰਤ ਹੋਣਾ ਜ਼ਰਾ ਔਖਾ ਹੈ, ਉੱਪਰ ਉੱਠਣਾ ਪੈਂਦਾ। ਇੱਕ ਔਘਟ ਘਾਟੀ ਰਾਮ ਕੀ।
ਪੁਰਾਣੇ ਜ਼ਮਾਨੇ 'ਚ ਮਨੁੱਖ ਪੈਦਲ ਚੱਲਦਾ ਸੀ, ਫਿਰ ਪੈਦਲ ਵਾਟ ਬਹੁਤ ਤੈਅ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ, ਘੋੜੇ, ਬਲਦ, ਊਠ, ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮੁਕਾਣਾ। ਫਿਰ ਸਾਇੰਸ ਦਾ ਯੁੱਗ ਹੋਇਆ, ਸਾਈਕਲ ਆਈ, ਮੋਟਰ ਕਾਰ ਆਈ, ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼। ਸਾਲਾਂ ਦੇ ਚ ਪੈਂਡਾ ਮੁੱਕਣ ਵਾਲਾ ਘੰਟਿਆਂ 'ਚ ਮੁੱਕਦਾ ਹੈ। ਅੱਜ ਚੌਵੀ ਘੰਟੇ 'ਚ ਮਨੁੱਖ ਪ੍ਰਿਥਵੀ ਦੀ ਪੂਰੀ ਪਰਕਰਮਾ ਕਰ ਲੈਂਦਾ ਹੈ, ਪਰ ਪਹਿਲੇ ਤੇ ਐਸਾ ਨਹੀਂ ਸੀ। ਹਨ ਕੁਝ ਐਸੇ ਮੰਤਰ, ਉਹਨਾਂ ਦਾ ਚੱਲਣਾ ਇੰਜ ਹੈ ਜਿਵੇਂ ਕੋਈ ਪੈਦਲ ਚੱਲਦਾ ਹੈ। ਹਨ ਐਸੇ ਕੁਝ ਮੰਤਰ, ਇਧਰ ਹਵਾਈ ਜਹਾਜ਼ ਤੇ ਬੈਠੇ ਤੇ ਇਧਰ ਪਹੁੰਚ ਗਏ। ਉਹਨਾਂ ਮੰਤਰਾਂ ਦੇ ਚੋਂ ਮੰਤਰ ਹੈ ਵਾਹਿਗੁਰੂ ਵਾਹਿਗੁਰੂ। ਪੈਦਲ ਚੱਲ ਕੇ ਵੀ ਮਨੁੱਖ ਪੈਂਡੇ ਤੇ ਪਹੁੰਚਦਾ ਹੈ, ਘੋੜੇ ਵੀ ਪਹੁੰਚਾ ਦਿੰਦੇ ਨੇ, ਮੋਟਰਾਂ ਵੀ ਪਹੁੰਚਾ ਦਿੰਦੀਆਂ ਨੇ, ਰੇਲ ਗੱਡੀਆਂ ਵੀ ਪਹੁੰਚਾ ਦਿੰਦੀਆਂ ਨੇ ਮੰਜ਼ਿਲ ਤੇ, ਹਵਾਈ ਜਹਾਜ਼ ਵੀ ਪਹੁੰਚਾ ਦਿੰਦੇ ਨੇ। ਪਰ ਜ਼ਿੰਦਗੀ ਬਹੁਤ ਛੋਟੀ ਹੈ ਤੇ ਸੁਸਤੀ ਨਾਲ ਚੱਲੇ ਤੇ ਹੋ ਸਕਦਾ ਜ਼ਿੰਦਗੀ ਮੁੱਕ ਗਈ ਤੇ ਟਿਕਾਣੇ ਤੇ ਨਾ ਪਹੁੰਚੀਏ। ਇਸ ਵਾਸਤੇ ਗੁਰੂ ਨਾਨਕ ਨੇ ਦੇਖਿਆ ਮਸਰੂਫ ਜ਼ਿੰਦਗੀ ਹੈ, ਅਗਾਂਹ ਚੱਲ ਕੇ ਸਤਿਗੁਰ ਨੂੰ ਦਿਸ ਪਿਆ।